ਲਓ ਜੀ, ਮੈਂ ਆ ਗਈ ਹੁਣ ਥੱਲੇ ਤੇ ਇੱਕ ਵਾਰੀ ਮੈਂ ਧਰ ਗਈ ਆਪਾਂ ਦਾਲ, ਕੁੱਕਰ ਧਰਤਾ ਮੈਂ ਪਾਣੀ, ਇੱਕ ਕੌਲੀ ਲੈਨੇ ਦਾਲ ਆ ਗਈ। ਸਿਰਫ ਆਪਾਂ ਸਾਬਤ ਮਸਰਾਂ ਦੀ ਦਾਲ ਬਣਾਉਣੀ ਆ, ਕੁਛ ਨਹੀਂ ਪਾਉਣਾ ਹੋਰ। ਇੱਕ ਮਿਰਚ ਚੀਰ ਕੇ ਪਾ ਦਿੰਦੇ ਹਰੀ।
ਕੀ? ਜਿਆਦੀ ਜੁਦੀ ਕੋਈ ਨਹੀਂ ਹੈ, ਪੂਰਾ ਵੀ ਨਹੀਂ ਆ।
ਨਾਲ ਮੈਂ ਕਿਹਾ ਕੁੱਟ ਲਾਂਗੇ ਚਟਣੀ। ਨਾਲ ਮੈਂ ਹਰੀ ਮਿਰਚ ਚੀਰ ਕੇ ਪਾ ਦਿੰਦੇ। ਇੱਕ ਕੌਲੀ ਲਈ ਆਪਾਂ ਦਾਲ ਦੀ, ਮਸਰ ਸਾਬਤ। ਤੇ ਆਹ ਮੈਂ ਛਿੱਲ ਲਿਆਈ ਲਸਣ। ਰਾਤ ਨੂੰ ਆਪਾਂ ਥੋੜ੍ਹੀ ਜਿਹੀ ਚਟਣੀ ਕੁੱਟਣੀ, ਜ਼ਿਆਦਾ ਨਹੀਂ ਕੁੱਟਣੀ, ਪੂਤਨਾ ਲਿਆਉਣੇ ਬਾਹਰੋਂ। ਆਹ ਮੱਗ ਲਿਆਂਦਾ ਉੱਤੋਂ, ਇਹ ਉੱਤੇ ਹੀ ਖਾਣਾ। ਲਓ ਜੀ, ਮਸਰ ਵੀ ਪਾ ਤੇ ਆਪਾਂ ਧੋ ਕੇ। ਹੁਣ ਆਪਾਂ ਪਾ ਦਈਏ ਨਾਲ ਹਲਦੀ ਤੇ ਲੂਣ। ਤੇ ਤੰਦੂਰੇ ਲਾਉਣੇ ਆਪਾਂ ਪ੍ਰਸ਼ਾਦੇ।
ਲਓ ਜੀ, ਇੱਧਰ ਮੈਂ ਚਟਨੀ ਦਾ ਕਰ ਲਿਆ ਸਮਾਨ ਤਿਆਰ। ਇਹਦੇ ਵਿੱਚ ਅਨਾਰਦਾਨਾ, ਮਿਰਚ, ਲੂਣ, ਤੇ ਪੁਦੀਨੇ ਦੇ ਪੱਤੇ ਤੇ ਪਿਆਜ਼। ਮੈਂ ਕਿਹਾ ਹਰੀ ਮਿਰਚ ਅੱਜ ਰਹਿਣ ਦੇਣੇ, ਲਾਲ ਜਿਹੀ ਪਾਉਣੀ ਆ। ਇਹਦੇ ਵਿੱਚ ਥੋੜ੍ਹਾ ਕੁ ਪਾਉਣਾ ਆਪਾਂ ਗੁੜ। ਭਾਵੇਂ ਮਾਸਾ ਕੁ ਗੁੜ ਪਾ ਲਵੇ, ਭਾਵੇਂ ਸ਼ੱਕਰ ਪਾ ਲਵੇ। ਇੱਧਰ ਮੈਂ ਨਿੱਕੇ ਜਿਹੇ ਸਗਲੇ 'ਚ ਧਰਤੀ ਚਾਹ। ਗੋਹੇ ਨੇ ਤੇ ਡੈਡੀ ਨੇ ਪੀਣੀ ਸੀ। ਮੈਂ ਕੋਠੇ ਤੇ ਚੱਲ ਗਈ, ਗੰਢਾ ਗੁੰਢਾ ਚੀਰਨ ਡੈ ਪਈ। ਉਹ ਉੱਦਾਂ ਹੀ, ਹੁਣ ਮੈਂ ਦੁੱਧ ਲਿਆਈ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਚਾਹ ਪੀਤੀ ਕਿ ਨਹੀਂ? ਮੈਂ ਬਣਾਉਣੀ ਕਹਿੰਦੇ ਆ ਇਹ। ਤੇ ਮੈਂ ਫਿਰ ਮੈਂ ਕਿਹਾ ਚੱਲ। ਚਾਹ ਦਾ ਮਸਾਲਾ ਮਾਸਾ ਕੁ ਪਾ ਦਈਏ। ਆਹ ਇੱਕ ਇੱਕ ਕੱਪ, ਉਹ ਇੱਕ ਕੱਪ ਪਾਇਆ ਮੈਂ ਪਾਣੀ ਦਾ, ਉਹ ਇੱਕ ਦੁੱਧ ਦਾ ਪਾਉਣਾ, ਉਹਨਾਂ ਦੋਵਾਂ ਨੇ ਪੀਣੀ ਆ। ਮੈਂ ਤਾਂ ਨਿੰਬੂ ਵਾਲਾ ਪਾਣੀ ਪੀ ਲਿਆ। ਲਓ ਜੀ, ਆਹ ਨਿੱਕਾ ਜਿਹਾ ਸਗਲਾ ਚਾਹ ਵਾਲਾ, ਇਹ ਹਜ਼ੂਰ ਸਾਹਿਬ ਅਸੀਂ ਗਏ ਹਾਂ ਤੇ ਉੱਥੋਂ ਲਿਆਏ ਹਾਂ। ਹੁਣ ਫੇਰ ਜਦੋਂ ਜਾਵਾਂਗੇ, ਭਾਂਡੇ ਲਿਆਵਾਂਗੇ। ਉੱਧਰ ਦੇ ਜਿਹੜੇ ਭਾਂਡੇ, ਉਹ ਬਹੁਤ ਸੋਹਣੇ, ਡਿਜ਼ਾਈਨ ਬੜੇ ਸੋਹਣੇ ਉਹਨਾਂ ਦੇ। ਤੇ ਮੈਂ ਲਿਆਈ ਹਾਂ ਵਾਹਵਾ ਭਾਂਡੇ। ਹੁਣ ਫੇਰ ਜਾਵਾਂਗੇ, ਲਿਆਵਾਂਗੇ ਦੀਵਾਲੀ ਤੇ, ਜੇ ਮਹਾਰਾਜ ਨੇ ਚਾਹਿਆ ਤੇ ਜਾਵਾਂਗੇ। ਨਾਲੇ ਕੁੜੀਆਂ ਆਂਦੀਆਂ ਆਇਓ, ਕੁੜੀਆਂ ਨੂੰ ਮਿਲ ਆਵਾਂਗੇ ਤੇ ਨਾਲੇ ਮਹਾਰਾਜ ਦੇ ਦਰਸ਼ਨ ਕਰ ਆਵਾਂਗੇ। ਸਾਡੀਆਂ ਤੇ ਕੁੜੀਆਂ ਮਹਾਰਾਜ ਦੇ ਨਗਰੀ ਦੇ ਵਿੱਚ, ਮਹਾਰਾਜ ਦੇ ਚਰਨਾਂ 'ਚ ਆ।
ਜੋਸ ਉਹਦੀਆਂ ਭੂਆ ਦੋ ਹਜ਼ੂਰ ਸਾਹਿਬ। ਲਓ ਜੀ, ਚਾਹ ਬਣ ਗਈ, ਵੇਖੋ। ਇੱਧਰ ਆਪਣੀ ਦਾਲ ਵੀ ਜਿਹੜੀ ਤਕਰੀਬਨ ਬਣ ਕੇ ਤਿਆਰ। ਤੇ ਮੇਰਾ ਤਾਂ ਇਰਾਦਾ ਵੀ ਗੈਸ ਕਰਦਾ ਘੱਟ ਤੇ ਜਾਂ ਇਹਨੂੰ ਢੱਕਣ ਨੂੰ ਖੋਲ੍ਹਦਾ, ਕਿਉਂਕਿ ਮੈਂ ਕਦੀ ਇੰਨੀਆਂ ਵਿਸਲਾਂ ਨਹੀਂ ਮਰਵਾਈਆਂ। ਹੁਣ ਮੈਂ ਨਾਲ ਹੀ ਮੈਂ ਦੁੱਧ ਨੂੰ ਉਬਾਲਾ ਦਵਾ ਕੇ ਤੇ ਨਾਲ ਤੜਕਾ ਲਾ ਕੇ ਤੇ ਫਿਰ ਜਾ ਕੇ ਤੰਦੂਰ ਤਾਉਂਦੀ ਹਾਂ। ਆਪਾਂ ਅੱਜ ਬਣਾਉਣੇ ਤੰਦੂਰ ਵਾਲੇ ਪ੍ਰਸ਼ਾਦੇ। ਤੇ ਵੀਡੀਓ ਜ਼ਰੂਰ ਵੇਖਿਓ, ਬਹੁਤ ਵਧੀਆ ਵੀਡੀਓ ਹੋਣ ਵਾਲੀ ਹੈ। ਮੈਂ ਕਿਹਾ ਅੱਜ ਪ੍ਰਸ਼ਾਦੇ ਤੰਦੂਰ ਦੇ ਲਾਹੁਣੇ ਆ। ਤੇ ਸਿਆਲ ਆਪਾਂ ਮਕਈ ਦੀਆਂ ਰੋਟੀਆਂ ਵੀ ਲਾਹੁੰਦੇ ਰਹੇ। ਸਾਗ, ਮਕਈ ਦੀਆਂ ਰੋਟੀਆਂ, ਆਪਾਂ ਕਿਸੇ ਦਿਨ ਸਾਗ ਬਣਾ ਕੇ ਨਾ ਫਿਰ ਮਕਈ ਦੀਆਂ ਰੋਟੀਆਂ ਪਕਾਵਾਂਗੇ। ਹੁਣ ਅੱਜ ਮੈਂ ਹਾਰ ਕੇ ਕੱਢਿਆ ਤੰਦੂਰ ਬਾਹਰ, ਕੱਢ ਕੇ ਤੇ ਉਹਨੂੰ ਸਾਫ਼ ਸੂਫ ਕਰਕੇ ਆਈ ਹਾਂ। ਤੇ ਮੈਂ ਕਿਹਾ ਹੁਣ ਆਪਾਂ ਉਹਨਾਂ ਨੂੰ ਤਾਉਣੇ ਆ, ਤਾ ਕੇ ਝੱਟ ਪ੍ਰਸ਼ਾਦੇ ਲਾਹ ਲੈਣੇ ਆ। ਉੱਦਾਂ ਦੇ ਬਾਜ਼ਾਰੋਂ ਫੁਲਕੇ ਲਿਆਉਂਦੇ ਆ, 7 ਰੁਪਈਏ ਦਾ ਫੁਲਕਾ ਇੱਕ ਦਿੰਦੇ ਆ। ਤੇ ਉਹਨਾਂ ਫੁਲਕਿਆਂ ਨਾਲ ਕੀ ਬਣਨਾ, ਮੈਦੇ ਜਿਹੇ ਦੇ ਫੁਲਕੇ, ਤੇ ਜਾਂ ਘਰੋਂ ਲਾਹੁਣੀਆਂ। ਭਾਵੇਂ ਪੈਂਦਾ ਤਾਂ ਘਰ ਵੀ ਸਭ ਕੁਝ ਮੁੱਲ ਦਾ ਹੀ ਆ, ਪਰ ਇਹ ਆ ਵੀ ਇਹ ਹੁਣ ਆਪਾਂ ਇੱਕ ਵਾਰੀ ਸਭ ਕੁਝ ਲੈ ਆਉਂਦੇ। ਮੁੱਲ ਦੀ ਰੋਟੀ ਵਾਰਾ ਨਹੀਂ ਖਾਂਦੀ, ਮੁੱਲ ਦੀ ਰੋਟੀ ਕਿੱਥੋਂ ਵਾਰਾ ਖਾਂਦੀ? ਮੁੱਲ ਦੀ ਰੋਟੀ ਤੇ ਮਜਬੂਰੀ ਆ ਜੀ, ਤੁਹਾਨੂੰ ਵੀ ਪਤਾ। ਸਗਲਾ ਤੱਤਾ ਹੋ ਗਿਆ, ਇਹਨੂੰ ਮੈਂ ਫੁੱਲ ਕਰਕੇ ਨਾ ਗੈਸ ਨੂੰ ਉਬਾਲਾ ਦਵਾ ਕੇ ਤੇ ਪਾਸੇ ਕਰੀਏ। ਲਓ ਜੀ। ਇੰਨੀ ਕੁ ਦੇਣੇ ਰਾਤ। ਚਲੋ ਜੀ, ਫਿਰ ਆਪਾਂ ਮੁੜ ਕੇ ਪੁੱਟਣੀ ਚਟਣੀ, ਪ੍ਰਸ਼ਾਦੇ ਉੱਤੋਂ ਲਾਹ ਕੇ ਆਣ ਕੇ ਤੰਦੂਰ ਦੇ ਤੇ ਫਿਰ ਚਟਣੀ ਪੁੱਟਣੀ ਆ। ਹੁਣ ਬਸ ਮੈਂ ਦੁੱਧ ਨੂੰ ਉਬਾਲਾ ਦਵਾਉਣਾ, ਦਾਲ ਵੇਖਣੀ ਆ ਤੇ ਤੜਕਾ ਲਾਉਣਾ, ਕਿਉਂਕਿ ਤੁਹਾਨੂੰ ਪਤਾ ਇੰਨਾ ਟਾਈਮ ਇੱਥੇ ਫਿਰ ਉੱਤੇ ਤੰਦੂਰ ਵੀ ਤਾਉਣਾ, ਤੰਦੂਰ ਤਪਣ ਲੱਗਿਆਂ ਵੀ ਟਾਈਮ ਲੱਗਦਾ। ਲਓ ਜੀ, ਇੱਧਰ ਵੇਖੋ, ਦਾਲ ਤੇ ਗਈ ਜੀ ਆਪਣੀ ਬਣ, ਭਾਫ ਬਹੁਤ ਵਾ। ਇੱਧਰ ਵੇਖੋ, ਵੇਖੋ ਕਿੱਡੀ ਸਵਾਦ ਵਧੀਆ ਦਾਲ ਬਣੀ ਆ। ਮਾੜੀ ਜਿਹੀ ਹੋਰ ਸੰਘਣੀ ਗਈ, ਇਹਦੇ ਚ ਪਾਉਣੇ ਪਾਣੀ। ਤੇ ਇੱਧਰ ਆ ਵੇਖੋ ਤੜਕਾ, ਵਿੱਚ ਪਾਇਆ ਕੜ੍ਹੀ ਪੱਤਾ, ਤੜਕਾ ਭੁੱਜ ਗਿਆ। ਹੁਣ ਇਹਨੂੰ ਆਪਾਂ ਪਾ ਦਈਏ ਤੜਕੇ ਦੇ ਵਿੱਚ, ਤੇ ਫਿਰ ਇਸੇ ਕੜਾਹੀ 'ਚ ਥੋੜ੍ਹਾ ਕੁ ਆਪਾਂ ਪਾਣੀ ਗਰਮ ਕਰਕੇ ਤੇ ਪਾ ਦਿੰਨੇ ਆਂ। ਵੇਖੋ ਜੀ, ਦਾਲ ਬਹੁਤ ਵਧੀਆ ਬਣੀ, ਮਿੰਟੋ ਮਿੰਟ ਦਾਲ ਬਣ ਗਈ। ਇਹ ਮਾੜੀ ਜਿਹੀ ਪਤਲੀ ਕਰ ਲੈਂਦੇ ਕਿਉਂਕਿ ਅਜੇ ਆਪਾਂ ਟਾਈਮ ਲੱਗਣਾ ਪ੍ਰਸ਼ਾਦੇ ਛਕਣ ਲੱਗਿਆਂ, ਤੇ ਫਿਰ ਇਹਨੇ ਹੋਰ ਵੀ ਸੰਘਣੀ ਹੋ ਜਾਣਾ ਵਾ। ਨਿੱਕੇ ਗੈਸ ਨੂੰ ਕਰ ਦਈਏ ਆਪਾਂ ਬੰਦ ਤੇ ਵੱਡੇ ਨੂੰ ਮਾੜਾ ਜਿਹਾ ਫੁੱਲ ਕਰਕੇ ਤੇ ਆਹ ਪਾਣੀ ਜਿਹੜਾ ਨਾ ਪਾ ਲਗੇ। ਮੁੜ ਕੇ ਆਪਾਂ ਚੱਲ ਗਏ ਕੋਠੇ ਤੇ।
ਬਸ। ਲਓ ਜੀ, ਪ੍ਰਸ਼ਾਦੇ ਕੋਈ ਤੇ ਆਪਣੇ ਲੱਥ ਗਏ ਤੇ ਕੋਈ ਆਪਾਂ ਇਦਾਂ ਕਰ ਕਰਕੇ ਲਾਹ ਲਈਏ। ਫਿਰ ਆਪਣਾ ਤੰਦੂਰ ਹੋ ਜਾਣਾ ਠੰਡਾ, ਫਿਰ ਆਪਾਂ ਪ੍ਰਸ਼ਾਦੇ ਸਾਰੇ ਲਾਹ ਕੇ ਮਿਲਦੇ ਆਂ। ਲਓ ਜੀ, ਵੇਖੋ ਜੀ, ਫੁਲਕੇ ਆਪਣੇ ਸਾਰੇ ਗਏ ਲੱਥ ਤੇ ਲਾਹ ਕੇ ਆਪਾਂ ਚੋਪੜ ਕੇ ਲਏ ਜੀ ਵਲੇਟ। ਵੇਖੋ ਕਿੰਨੇ ਸੋਹਣੇ ਫੁਲਕੇ ਬਣੇ, ਵੇਖੋ। ਤੇ ਹੁਣ ਆਪਾਂ ਜਾ ਕੇ ਕੁੱਟਦੇ ਆਂ ਚਟਣੀ, ਤੇ ਚਟਣੀ ਕੁੱਟ ਕੇ ਤੇ ਚਟਣੀ ਦੇ ਨਾਲ ਪ੍ਰਸ਼ਾਦੇ ਜਿਹੜੇ ਖਾਂਦੇ ਆ। ਦਾਲ ਗਰਮ ਕਰਕੇ ਵਿੱਚ ਮੱਖਣੀ ਪਾ ਕੇ ਨਾਲ ਖਾਂਦੇ ਪ੍ਰਸ਼ਾਦੇ। ਜਾ ਕੇ ਹੁਣ ਥੱਲੇ ਕੁੱਟ ਕੇ ਚਟਣੀ। ਆਹ ਤੰਦੂਰ ਤੋਂ ਫੁਲਕੇ ਮੈਂ ਲਾਹ ਕੇ ਤੰਦੂਰ ਦਿੱਤਾ ਢੱਕ। ਮੈਂ ਕਿਹਾ ਬੱਦਲ ਦਾ ਰੰਗ ਵਾ, ਹਨੇਰੀ ਨੂਰੀ ਜਿਹੀ ਦਾ, ਤੇ ਇਹ ਨਾ ਹੋਵੇ ਅੱਗ ਉੱਡ ਕੇ ਨੁਕਸਾਨ ਕਰੇ ਕਿਸੇ ਦਾ, ਤੇ ਨਾਲੇ ਤੰਦੂਰ ਮੀਂਹ ਆ ਗਿਆ ਤੇ ਭਿੱਜ ਜੇ। ਵੇਖੋ ਕੋਲੇ ਅਜੇ ਵੀ ਅੱਗ ਵਾਧੂ ਆ। ਲੱਕੜਾਂ ਆਪਾਂ ਚਾਰ ਕੁ ਪਾਈਆਂ, ਪਰ ਤੰਦੂਰ ਐਨ ਵਧੀਆ ਤਪ ਗਿਆ। ਚਲੋ ਜੀ। ਲਓ ਜੀ, ਨਾਰਦਾਨਾ ਤੇ ਆਪਾਂ ਪਿਆਜ਼, ਲਸਣ ਲੁਸਣ, ਹਰੀ ਮਿਰਚ ਕੁੱਟ ਲਈ ਤੇ ਹੁਣ ਆਪਾਂ ਪੁਦੀਨਾ ਤੇ ਪਿਆਜ਼ ਬਿਲੀ ਕਸ਼ ਕਰਕੇ ਦਿੱਤੇ ਪਾ। ਇੱਦਾਂ ਨਾਲ ਚਟਣੀ ਝੱਟ ਕੁੱਟੀ ਜਾਂਦੀ ਆ ਤੇ ਨਾਲੇ ਜਿਹੜੇ ਆਪਾਂ ਪਿਆਜ਼ ਹੁੰਦੇ ਬੁੜਕ ਕੇ ਬਾਹਰ ਨਹੀਂ ਕੂੰਡੇ ਚੋਂ ਨਿਕਲਦੇ। ਤੇ ਜਿਹੜਾ ਨਾਰਦਾਨਾ ਉਹ ਮੈਂ ਲਿਆਂਦਾ ਤੇ ਸਾਬਤ ਹੀ, ਤੇ ਲਿਆਣ ਕੇ ਉਦਣ ਮੈਂ ਮਿਕਸੀ ਦੇ ਕੱਪ 'ਚ ਪਾ ਕੇ ਤੇ ਪੀਹ ਲਿਆ। ਤੇ ਚਲੋ।
ਲਓ ਜੀ, ਪੂਦਨੇ ਦੇ ਨਾਲ ਚਟਨੀ ਜਿਹੜੀ, ਨਾਲੇ ਪੂਦਨੇ ਵਾਲੀ ਚਟਨੀ ਵਧੀਆ, ਨਾਲੇ ਉਂਝ ਠੀਕ ਆ ਲੀਵਰ ਵਾਸਤੇ, ਗਰਮੀ ਵਾਸਤੇ, ਅੰਦਰ ਜਿਹੜੀ ਗਰਮੀ ਗੁਰਮੀ। ਨਾਰਦਾਨਾ ਵੀ ਠੰਡਾ ਹੁੰਦਾ। ਕਈ ਨਾਰਦਾਨਾ ਨਹੀਂ ਪਾਉਂਦੇ, ਅਚਾਰ ਪਾ ਲੈਂਦੇ, ਪਰ ਆਪਾਂ ਅਚਾਰ ਨਹੀਂ ਪਾਉਂਦੇ। ਆਪਾਂ ਨਾਰਦਾਨਾ ਹੀ ਲਿਆਉਂਦੇ ਹਾਂ ਜਦੋਂ ਸੌਦਾ ਲਿਆਈਏ। ਹੁਣ ਰਾਸ਼ਨ ਖਤਮ ਹੋਇਆ, ਲਿਆਉਣ ਵਾਲਾ, ਲਿਆਵਾਂਗੇ ਹੁਣ। ਲਓ ਜੀ, ਚਟਨੀ ਆਪਣੀ ਬਣ ਗਈ ਜੀ। ਹੁਣ ਇਹਨੂੰ ਆਪਾਂ ਕੱਢ ਲਈਏ। ਵੇਖ ਲਓ ਕਿੰਨੀ ਸੋਹਣੀ ਬਣੀ।